ਆ ਭਾਈ ਇਹ ਗੱਡੀ ਸਰਕਾਰੀ ਵੱਜੀ ਆ ਬੰਦਿਆਂ ਦੇ ਵਿੱਚ 2 ਵਜੇ ਦੀ ਡੈਥ ਹੋ ਗਈ ਆ ਜਦੋਂ ਮੈਂ ਸੀ ਦੇ ਮੌਕੇ ਤੇ ਹਾਜ਼ਰ ਹੋਇਆ ਉਹਨੂੰ ਤੂਕਾ ਕੇ ਸੱਦਿਆ ਗਿਆ ਪਿੰਡੋਂ ਕਿ ਆਹ ਕੰਮ ਹੋ ਗਿਆ ਜਦੋਂ ਆਏ ਹਨ ਨੂੰ ਤੁਸ ਲਿਆਉਂਦੇ ਆਂਦੇ ਆਂ ਤੇ ਲਾਸ਼ਾਂ ਗੱਡੀ ਚ ਵਾਗੇ ਤੇ ਧੁੰਨੇ ਚ ਡਿੱਗ ਪਿਆ ਧੁੰਨੇ ਦੀ ਕਿੰਨ ਕਵਾਰੀ ਕਰੋ ਕੋਈ ਵੀ ਪੁੱਟਾ ਛੋਟਾ ਬੱਚੇ ਦਾ ਡਿੱਗਾ ਵਾ ਫਿਰ ਕਹਿ ਰਹੇ ਆ ਵੀ 130 ਦੀ ਸਪੀਡ ਤੇ ਮੋੜ ਤੇ ਰਹੀ ਮੋੜ ਤੇ ਤਾਂ ਗੱਡੀ ਕੋਈ ਨੁਕਸਾਨ ਨਹੀਂ ਹੋਇਆ ਦੇਖਿਆ ਜਾ ਸਕਦਾ ਜੇ ਇਹ ਧੂਰ ਮਾਰਦੇ ਨੇ ਸਿਰਫ ਉਹਦਾ ਮੀਟਰ ਗੱਡੀ ਟੁੱਟਾ ਵਾ ਬਾਕੀ ਹੋਰ ਕੋਈ ਤਾਂ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ ਮੋਟਰ ਡਰਾਈਵਰ ਭੱਜ ਗਿਆ ਡਰਾਈਵਰ ਦੇ ਪੇਸ਼ ਕਰੋ ਡਰਾਈਵਰ ਕਿ ਮੋਟਰ ਹੈ ਆ ਕਰਕੇ ਪਈ ਹੈ ਨਾ ਗੱਡੀ ਸਰਕਾਰੀ ਵਜਈਏ ਬੰਦਿਆਂ ਦੇ ਵਿੱਚ 2 ਵਜੇ ਦੀ ਡੈਥ ਹੋ ਗਈ ਆ ਜਦੋਂ ਅਸੀਂ ਇਹਦੇ ਮੌਕੇ ਤੇ ਹਾਜ਼ਰ ਹੋਏ ਆ ਉਹਨੂੰ ਫੋਨ ਕਰਕੇ ਸੱਦਾ ਗਿਆ ਪਿੰਡੋਂ ਕਿ ਆਹ ਕੰਮ ਹੋ ਗਿਆ ਜਦੋਂ ਆਏ ਆ ਉਹਨੂੰ ਕੁਛਲੇ ਆਉਂਦੇ ਆਉਂਦੇ ਆ ਕਿ ਲਾਸ਼ਾਂ ਗੱਡੀ ਚ ਵਾਗੇ ਦੇ ਧੋਣੇ ਚ ਡਿੱਗ ਪਿਆ ਧੋਣੇ ਦੀ ਕਿੰਨ ਕਵਾਰੀ ਕਰੋ ਕੋਈ ਵੀ ਪੂਟਾ ਛੁਰਦਾ ਬੱਚੇ ਦਾ ਡਿੱਗਾ ਵਾ ਫਿਰ ਕਹਿ ਰਹੇ ਵੀ 130 ਦੀ ਸਪੀਡ ਤੇ ਮੋੜ ਤੇ ਰਹੀ ਮੋੜ ਤੇ ਤਾਂ ਗੱਡੀ ਕੋਈ ਨੁਕਸਾਨ ਨਹੀਂ ਹੋਇਆ ਵੇਖਿਆ ਜਾ ਸਕਦਾ ਜੇ ਇਹ ਝੂਠ ਮਾਰਦੇ ਨੇ ਸਿਰਫ ਤਾਂ ਮੀਟਰ ਗੱਡੀ ਟੁੱਟਾ ਵਾ ਬਾਕੀ ਹੋਰ ਕੋਈ ਤੇ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ ਇਹਨਾਂ ਅਹੀਂ ਇਹਨਾਂ ਨੇ ਕਿਹਾ ਡ੍ਰਿੰਕ ਕੀਤੀ ਕੀ ਕੀਤੀ ਆ ਫੜ ਕੋ ਨਾ ਤੇ ਕੋਈ ਡਰਾਈਵਰ ਮੱਥੇ ਲੋਂਡਾ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਆ ਸੀ ਨਾ ਸਾਨੂੰ ਕੋਈ ਦੱਸਦੇ ਆ ਇਹੋ ਕਹੀ ਤੇ ਲਾਸ਼ਾਂ ਚੁੱਕ ਕੇ ਲੈ ਗਏ ਗੱਡੀ ਓਵਰ ਸਪੀਡ ਤੇ 에어 ਬੈਗ ਤਾਂ ਖੁੱਲੇ ਇੱਕ ਗੱਡੀ ਭਲਾ ਰੋ ਜੇਮ ਕਰਨ ਤੋਂ ਸੇਕ ਬ੍ਰੰਹ ਤੋਂ ਡੂੰਢੀ ਹਰ ਕੇ ਆ ਰਹੀ ਸੀ ਤਿੰਨ ਮੁੰਡੇ ਸੀ ਮੰਨਨ ਪਿੰਡ ਤੋਂ ਆ ਰਹੇ ਮੰਨਨ ਪਿੰਡ ਤੋਂ ਝਭਾਲ ਕੰਮ ਵਾਸਤੇ ਜਾ ਰਹੇ ਸੀ ਉਹ ਆਇਆ ਲਾਲੂ ਕੋ ਬਣ ਨੂਰਦੀਨ ਸੀ ਹੋਏ ਵਿਕਰਮ ਜੀ ਤੇ ਸਿਮਰਨਪ੍ਰੀਤ ਸਿੰਘ ਇੱਕ ਮੋਟਰਸਾਈਕਲ ਤੇ ਸੀ ਇਹਨਾਂ ਦੇ ਪਿੱਛੇ ਤੀਜਾ ਮੁੰਡਾ ਹਰਮਨ ਸਿੰਘ ਉਹ ਵੀ ਮੰਨਣਪਿੰਡ ਦਾ ਹੀ ਆ ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਆ ਰਿਹਾ ਸੀ ਉਹਦੇ ਕਹਿਣ ਮੁਤਾਬਕ ਜਦੋਂ ਨੂਰਦੀਪ ਤੋਂ ਇਹ ਰੋਡ ਤੇ ਚੜੇ ਆ ਪਿੱਛੋਂ ਇੱਕ ਮੋਟਰਸਾਈਕਲ ਆਇਆ ਉਹਨੇ ਇਹਨਾਂ ਨੂੰ ਕ੍ਰਾਸ ਕਰਤਾ ਬਿਕਰਮਜੀਤ ਉਹਨਾਂ ਨੂੰ ਇਹਨਾਂ ਨੇ ਉਹਦੇ ਮਗਰ ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਇਹ ਇੱਕ ਰੇਸਾ ਲਾਉਂਡ ਹੈ ਪਿਆ ਜਦੋਂ ਇੱਥੇ ਆਏ ਆ ਉਧਰੋਂ ਗੱਡੀ ਚ ਭਾਵਤ ਆ ਰਹੀ ਸੀ ਤੇ ਰੌਮ ਸੜ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋਟਰਸਾਈਕਲ ਵੱਜਾ ਤੇ ਫੁੱਟਪਾਥ ਦੇ ਨਾਲ ਵਜਨ ਕਰਕੇ ਨੇ ਮੌਤੇ ਨੇ ਮੌਤ ਕਿਲੇ ਜਣਾਂ ਦੀ ਹੋਈ ਆ ਦੋ ਜਣੇ ਵਿਚਾਰਨ ਹੋਈ ਕਿਹੜੇ ਕਿਲੇ ਬੁੱਢੇ ਹਾਂਜੀ ਦੋ ਜਣੇ ਵਿਚ ਮਾਰੀ ਮਗਰੋਂ ਵਿਕਰਮ ਜੀ ਦੇ ਪੁੱਤਰ ਕਲਦੀਪ ਸਿੰਘ ਸਿਮਰਨ ਪ੍ਰੀਤ ਸਿੰਘ ਪੁੱਤਰ ਸਕੱਤਰ ਸਿੰਘ ਵਾਸੀ ਹਨ ਮੰਨਣ ਤੀਜਾ ਬੰਦਾ ਬਿਲਕੁਲ ਠੀਕ ਠਾਕ ਉਹ ਤੇ ਪਿੱਛੇ ਆ ਰਿਹਾ